ਸੱਜਰਾ ਲਿਆ ਕੇ ਮੁਕਲਾਵਾ ਫੌਜੀਆ ਵੇ, ਆਪ ਬੈਠਾ ਪਰਦੇਸਾਂ ਵਿੱਚ ਜਾ ਕੇ। ਸੱਜਰਾ ਲਿਆ ਕੇ ਮੁਕਲਾਵਾ ਫੌਜੀਆ ਵੇ, ਆਪ ਬੈਠਾ ਪਰਦੇਸਾਂ ਵਿੱਚ ਜਾ ਕੇ। ਠੰਡ ਦੇ ਦਿਨਾਂ 'ਚ ਘਰ ਛੱਡ ਕੇ ਰੰਨਾਂ ਨੂੰ, ਰਾਤਾਂ ਕੱਟਦੇ ਬੰਦੂਕਾਂ ਗਲ ਲਾ ਕੇ। ਠੰਡ ਦੇ ਦਿਨਾਂ 'ਚ ਘਰ ਛੱਡ ਕੇ ਰੰਨਾਂ ਨੂੰ, ਰਾਤਾਂ ਕੱਟਦੇ ਬੰਦੂਕਾਂ ਗਲ ਲਾ ਕੇ। ਸੱਜਰਾ ਲਿਆ ਕੇ ਮੁਕਲਾਵਾ ਫੌਜੀਆ ਵੇ, ਆਪ ਬੈਠਾ ਪਰਦੇਸਾਂ ਵਿੱਚ ਜਾ ਕੇ। ਉਹ ਦੇਸ਼ ਦੀ ਇਹ ਸੇਵਾ ਨਾ ਵਿਛੋੜਾ ਇਹਨੂੰ ਜਾਣ ਨੀ, ਢੋਲ ਤੇਰਾ ਫੌਜੀ ਬਿੱਲੋ ਤੇਰਾ ਹੀ ਏ ਮਾਣ ਨੀ। ਦੇਸ਼ ਦੀ ਇਹ ਸੇਵਾ ਨਾ ਵਿਛੋੜਾ ਇਹਨੂੰ ਜਾਣ ਨੀ, ਢੋਲ ਤੇਰਾ ਫੌਜੀ ਬਿੱਲੋ ਤੇਰਾ ਹੀ ਏ ਮਾਣ ਨੀ। ਨੱਚਦੀ ਫਿਰੇਂਗੀ ਲੱਡੂ ਵੰਡਦੀ ਫਿਰੇਂਗੀ, ਜਦੋਂ ਆਇਆ ਨੀ ਮੈਂ ਫੀਤੀਆਂ ਲਵਾ ਕੇ। ਨੱਚਦੀ ਫਿਰੇਂਗੀ ਲੱਡੂ ਵੰਡਦੀ ਫਿਰੇਂਗੀ, ਜਦੋਂ ਆਇਆ ਨੀ ਮੈਂ ਫੀਤੀਆਂ ਲਵਾ ਕੇ। ਐ ਸੱਜਰਾ ਲਿਆ ਕੇ ਮੁਕਲਾਵਾ ਫੌਜੀਆ ਵੇ, ਆਪ ਬੈਠਾ ਪਰਦੇਸਾਂ ਵਿੱਚ ਜਾ ਕੇ। ਠੰਡ ਦੇ ਦਿਨਾਂ 'ਚ ਘਰ ਛੱਡ ਕੇ ਰੰਨਾਂ ਨੂੰ, ਰਾਤਾਂ ਕੱਟਦੇ ਬੰਦੂਕਾਂ ਗਲ ਲਾ ਕੇ।